Yo Yo Honey Singh ਅਤੇ Badshah ਦਾ ਡਿਸਪਿਊਟ ਹਾਲ ਫਿਲਹਾਲ ਚੱਲ ਹੀ ਰਿਹਾ ਸੀ ਕਿ ਇਸ ਦੇ ਵਿੱਚ ਹੀ Honey Singh ਦਾ ਇੱਕ ਹੋਰ ਡਿਸਪਿਊਟ ਸਾਹਮਣੇ ਆ ਗਿਆ ਹੈ, ਜਿੱਥੇ Badshah ਨੇ ਕਿਹਾ ਕਿ Honey Singh ਨੇ ਲਿੱਤੇ ਸੀ ਉਹਨਾਂ ਤੋਂ 11 ਲੱਖ ਰੁਪਏ ਇੱਕ ਐਲਬਮ ਬਣਾਉਣ ਦੇ ਲਈ, ਬਟ ਉਹ ਐਲਬਮ ਅੱਜ ਤੱਕ ਨਹੀਂ ਬਣੀ। ਤਾਂ Honey Singh ਨੇ ਇਹ ਖੁਲਾਸਾ ਕੀਤਾ ਕਿ Badshah ਤਾਂ ਸਿਰਫ ਉਹਨਾਂ ਦੇ ਕਲਾਇੰਟ ਸੀ, ਕਦੇ ਵੀ ਨਹੀਂ ਸਨ ਉਹ ਮਾਫੀਆ ਮੰਡੀਰ ਦਾ ਹਿੱਸਾ। ਬਟ ਚਲੋ, ਇਹਨਾਂ ਦੀ ਕੰਟਰੋਵਰਸੀ ਤਾਂ ਚੱਲ ਹੀ ਰਹੀ ਸੀ, ਪਰ ਹੁਣ Honey Singh ਤੇ Singhsta ਦੀ ਕੰਟਰੋਵਰਸੀ ਸਾਹਮਣੇ ਆਈ ਹੈ। Singhsta ਨੇ ਦੱਸਿਆ ਕਿ ਅਖੀਰਕਾਰ ਕਿਉਂ ਛੱਡਿਆ ਉਹਨਾਂ ਨੇ Honey Singh ਦਾ ਸਾਥ। ਇੱਕ ਟਾਈਮ ਸੀ ਜਦੋਂ Honey Singh ਤੇ Singhsta ਇਕੱਠੇ ਕੰਮ ਕਰਦੇ ਹੁੰਦੇ ਸਨ, ਇਕੱਠੇ ਹੀ ਮਿਊਜ਼ਿਕ ਕ੍ਰੀਏਟ ਕਰਦੇ ਹੁੰਦੇ ਸੀ। ਇਹਨਾਂ ਦਾ ਮਿਊਜ਼ਿਕ ਕਾਫੀ ਹਿੱਟ ਵੀ ਹੋਇਆ, ਪਰ ਇੱਕ ਸਮਾਂ ਇਹੋ ਜਿਹਾ ਆਇਆ ਕਿ ਜਦੋਂ Singhsta ਨੂੰ ਛੱਡਣਾ ਪਿਆ Honey Singh ਦਾ ਸਾਥ, ਤੇ ਇਸ ਦਾ ਖੁਲਾਸਾ Singhsta ਨੇ ਇੱਕ ਪੋਡਕਾਸਟ ਦੇ ਦੌਰਾਨ ਕੀਤਾ ਹੈ। Singhsta ਨੇ ਦੱਸਿਆ ਕਿ 2017 ਦੇ ਵਿੱਚ ਉਹਨਾਂ ਨੇ Yo Yo Honey Singh ਦੀ ਟੀਮ ਨੂੰ ਜੁਆਇਨ ਕੀਤਾ ਸੀ ਅਤੇ ਉਸ ਸਮੇਂ Singhsta ਨੂੰ ਸੈਲਰੀ ਦੇ ਉੱਤੇ ਰੱਖਿਆ ਗਿਆ, ਯਾਨੀ ਕਿ 18,000 ਰੁਪਏ ਉਹਨਾਂ ਨੂੰ ਇੱਕ ਲਾਈਵ ਸ਼ੋਅ ਦਾ ਮਿਲਦਾ ਸੀ। Singhsta ਨੇ ਦੱਸਿਆ ਕਿ Honey Singh ਇੱਕ ਲਾਈਵ ਸ਼ੋਅ ਦਾ ਕਾਫੀ ਪੈਸਾ ਲੈਂਦੇ ਨੇ, ਬਟ ਉਸ ਦੇ ਵਿੱਚੋਂ Singhsta ਨੂੰ ਸਿਰਫ 18,000 ਰੁਪਏ ਹੀ ਦਿੱਤਾ ਜਾਂਦਾ ਸੀ ਅਤੇ ਇਹ ਸਿਲਸਿਲਾ ਕਾਫੀ ਦੇਰ ਤੱਕ ਚੱਲਦਾ ਰਿਹਾ। Singhsta ਨੇ ਇਹ ਵੀ ਖੁਲਾਸਾ ਕੀਤਾ ਕਿ ਉਹਨਾਂ ਦਾ Honey Singh ਦੇ ਨਾਲ ਕੋਈ ਵੀ ਫ੍ਰੈਂਡਲੀ ਜ਼ੋਨ ਨਹੀਂ ਸੀ, ਬਲਕਿ Singhsta ਤੇ Honey Singh ਦੇ ਵਿੱਚ ਇੱਕ ਪ੍ਰੋਫੈਸ਼ਨਲ ਪ੍ਰੋਟੋਕਾਲ ਸੀ। ਈਵਨ Honey Singh ਦੀ ਟੀਮ ਨੇ ਇਹ ਵੀ ਹਦਾਇਤ ਦਿੱਤੀ ਸੀ Singhsta ਨੂੰ ਕਿ ਉਹ ਕਦੇ ਵੀ Honey Singh ਦੇ ਨਾਲ ਆਪਣੇ ਫਾਈਨੈਂਸਿਸ ਨੂੰ ਲੈ ਕੇ ਕੋਈ ਵੀ ਗੱਲ ਨਾ ਕਰਨ। ਈਵਨ Singhsta ਨੇ ਇਹ ਵੀ ਰਿਵੀਲ ਕੀਤਾ ਕਿ Yo Yo Honey Singh ਦੀ ਐਕਸ ਵਾਈਫ ਨੇ ਵੀ ਉਹਨਾਂ ਨੂੰ ਇਹ ਕਿਹਾ ਸੀ ਕਿ ਉਹ ਕਦੇ ਵੀ Honey Singh ਦੇ ਨਾਲ ਫਾਈਨੈਂਸਿਸ ਡਿਸਕਸ ਨਾ ਕਰਨ, ਕਿਉਂਕਿ ਹਨੀ ਦੀ ਤਬੀਅਤ ਠੀਕ ਨਹੀਂ ਹੈ ਅਤੇ ਅਸੀਂ ਉਹਨਾਂ ਨੂੰ ਸਟ੍ਰੈਸ ਨਹੀਂ ਦੇਣਾ ਚਾਹੁੰਦੇ, ਤੇ ਇਸ ਦੇ ਕਰਕੇ Singhsta ਨੇ ਕਦੇ ਵੀ Honey Singh ਨੂੰ ਰੀਚ ਆਊਟ ਨਹੀਂ ਕੀਤਾ। ਹਾਲਾਂਕਿ Singhsta ਨੇ ਇਹ ਵੀ ਖੁਲਾਸਾ ਕੀਤਾ ਕਿ 2021 ਜਦੋਂ ਆਇਆ ਤੇ ਉਹਨਾਂ ਨੇ ਇਸ ਟੀਮ ਦੇ ਵਿੱਚ ਲੈਫਟ ਆਊਟ ਫੀਲ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ Honey Singh ਹਰ ਇੱਕ ਦੇ ਨਾਲ ਕਾਫੀ ਵਧੀਆ ਗੱਲਬਾਤ ਕਰਦੇ ਸੀ, ਬਟ Singhsta ਦੇ ਨਾਲ ਉਹਨਾਂ ਦੀ ਕੋਈ ਵੀ ਗੱਲਬਾਤ ਨਹੀਂ ਹੁੰਦੀ ਸੀ, ਬਲਕਿ ਉਹਨਾਂ ਨੂੰ ਕਦੇ ਪਾਰਟੀਆਂ ਦੇ ਵਿੱਚ ਵੀ ਸੱਦਿਆ ਨਹੀਂ ਜਾਂਦਾ ਸੀ। Singhsta ਨੇ ਇਹ ਵੀ ਦੱਸਿਆ ਕਿ ਕੋਵਿਡ ਤੋਂ ਬਾਅਦ ਉਹਨਾਂ ਦੀ ਸੈਲਰੀ ਥੋੜੀ ਇਨਕਰੀਜ਼ ਕੀਤੀ ਗਈ, ਉਹਨਾਂ ਨੂੰ 40,000 ਰੁਪਏ ਮਿਲਣਾ ਸ਼ੁਰੂ ਹੋਏ, ਪਰ TDS ਕੱਟ ਕੇ ਉਹਨਾਂ ਨੂੰ ਸਿਰਫ 36,000 ਰੁਪਏ ਮਿਲਿਆ ਜਾਂਦਾ ਸੀ। ਹਾਲਾਂਕਿ ਉਹਨਾਂ ਨੇ ਕਈ ਵਾਰ ਰਿਕੁਐਸਟ ਕੀਤੀ ਟੀਮ ਨੂੰ ਕਿ ਉਹਨਾਂ ਦੀ ਸੈਲਰੀ ਨੂੰ ਇਨਕਰੀਜ਼ ਕੀਤਾ ਜਾਵੇ, ਬਟ ਉਸ ਰਿਕੁਐਸਟ ਨੂੰ ਮੰਨਿਆ ਨਹੀਂ ਗਿਆ। Singhsta ਨੇ ਇਹ ਵੀ ਦੱਸਿਆ ਕਿ ਉਹ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਸੀ, ਉਹਨਾਂ ਨੂੰ ਬਹੁਤ ਲੋੜ ਸੀ ਪੈਸਿਆਂ ਦੀ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਦੀ ਡੈਥ ਹੋ ਗਈ, ਜਿਸ ਤੋਂ ਬਾਅਦ ਉਹਨਾਂ ਦੀ ਮਾਤਾ ਜੀ ਇਕੱਲੇ ਰਹਿ ਗਏ ਤੇ Singhsta ਇਕੱਲੇ ਹੀ ਸੀ ਘਰ ਦੇ ਵਿੱਚ ਕਮਾਉਣ ਦੇ ਲਈ, ਤੇ ਉਹਨਾਂ ਦੇ ਘਰ ਦੇ ਹਾਲਾਤ ਵੀ ਵਧੀਆ ਨਹੀਂ ਸਨ, ਜਿਸ ਕਰਕੇ ਉਹ ਚਾਹੁੰਦੇ ਸੀ ਕਿ ਉਹਨਾਂ ਨੂੰ ਵਧੀਆ ਇਨਕਮ ਆ ਸਕੇ। ਤੇ ਨਾਲ ਹੀ Singhsta ਨੇ ਇਹ ਵੀ ਦੱਸਿਆ ਕਿ ਲਗਾਤਾਰ ਉਹ ਕਾਫੀ ਨਿਊ ਇਅਰਸ ਨੂੰ ਮਿਸ ਕਰ ਰਹੇ ਸੀ, ਯਾਨੀ ਕਿ ਨਿਊ ਇਅਰ ਵੇਲੇ ਉਹ ਆਪਣੀ ਮਾਤਾ ਜੀ ਦੇ ਨਾਲ ਨਹੀਂ ਹੁੰਦੇ ਤਾਂ ਉਹਨਾਂ ਨੂੰ ਕਾਫੀ ਦੁੱਖ ਹੁੰਦਾ, ਤੇ ਜਦੋਂ ਦਸੰਬਰ 2021 ਦੇ ਵਿੱਚ ਉਹਨਾਂ ਨੇ ਡਿਸਾਈਡ ਕੀਤਾ ਕਿ ਹੁਣ ਉਹ ਨਿਊ ਈਅਰ ਦਾ ਸ਼ੋਅ ਨਹੀਂ ਲਗਾਉਣਗੇ, ਤਾਂ ਉਸ ਤੋਂ ਬਾਅਦ Yo Yo Honey Singh ਦੀ ਟੀਮ ਨੇ ਉਹਨਾਂ ਨੂੰ ਕਾਫੀ ਸਵਾਲ ਜਵਾਬ ਵੀ ਕੀਤੇ। ਬਟ ਇਸ ਤੋਂ ਬਾਅਦ Singhsta ਨੇ Honey Singh ਦੇ ਸ਼ੋਜ਼ ਨੂੰ ਅਟੈਂਡ ਕਰਨਾ ਬੰਦ ਕਰ ਦਿੱਤਾ because of money, ਤੇ ਜਿਸ ਤੋਂ ਬਾਅਦ Honey Singh ਦੀ ਟੀਮ ਨੇ Singhsta ਨੂੰ ਗਰੁੱਪ ਤੋਂ ਰਿਮੂਵ ਕਰ ਦਿੱਤਾ ਅਤੇ Singhsta ਨੂੰ ਲੱਗਿਆ ਕਿ ਉਹਨਾਂ ਦੀ ਡਿਸਰਿਸਪੈਕਟ ਹੋਈ ਹੈ, ਜਿਸ ਤੋਂ ਬਾਅਦ Singhsta ਨੇ Honey Singh ਅਤੇ ਉਹਨਾਂ ਦੀ ਟੀਮ ਨੂੰ ਇੰਸਟਾਗ੍ਰਾਮ ਤੋਂ ਵੀ ਅਨਫੋਲੋ ਕਰ ਦਿੱਤਾ। ਅਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਦੋਨਾਂ ਦਾ ਇੱਕ Song ਸੀ ਗੱਡੀ ਨੀਵੀਂ, ਅਤੇ ਉਹਨਾਂ ਨੂੰ ਲੱਗਿਆ ਕਿ ਉਹ ਇਸ Song ਨੂੰ ਇੱਕ ਲੇਬਲ ਨੂੰ ਵੇਚ ਰਹੇ ਨੇ ਅਤੇ ਇਸ ਤੋਂ ਉਹਨਾਂ ਨੂੰ ਵਧੀਆ ਇਨਕਮ ਆਵੇਗੀ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਇਸ ਅਮਾਉਂਟ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ ਹੋਪ ਸੀ, ਪਰ ਇਹ ਅਮਾਉਂਟ ਉਹਨਾਂ ਨੂੰ ਕਦੇ ਵੀ ਨਹੀਂ ਮਿਲੀ। ਤੇ ਇੱਥੇ Singhsta ਨੇ ਇਹੀ ਖੁਲਾਸਾ ਕੀਤਾ ਕਿ ਆਪਣੇ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਕਾਰਨ ਉਹ ਚਾਹੁੰਦੇ ਸੀ ਕਿ Honey Singh ਉਹਨਾਂ ਦੀ ਥੋੜੀ ਤਾਂ ਮਦਦ ਕਰਨ, ਪਰ ਕਦੇ ਵੀ Honey Singh ਨੇ Singhsta ਦੇ ਨਾਲ ਪ੍ਰੋਫੈਸ਼ਨਲ ਪ੍ਰੋਟੋਕਾਲ ਤੋਂ ਬਾਹਰ ਗੱਲ ਨਹੀਂ ਕੀਤੀ ਤੇ Singhsta ਤੇ Honey Singh ਦਾ ਕਦੇ ਵੀ ਇੱਕ ਬੌਂਡ ਨਹੀਂ ਬਣ ਸਕਿਆ, ਜਿਸ ਦੇ ਬਾਰੇ Singhsta ਨੇ ਹੁਣ ਖੁਲਾਸਾ ਕੀਤਾ ਹੈ।